ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ, ਗਉੜੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮਨਾਮਾ ਅੰਗ ਨੰਬਰ 828 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਆਪਣੇ ਸੇਵਕ ਕੋ ਕਬੂ ਨਾ ਵਿਸਾਰੋ। ਹੇ ਪ੍ਰਮਾਤਮਾ, ਆਪਣੇ ਸੇਵਕ ਨੂੰ ਆਪਣੇ ਆਪ ਤੋਂ ਕਦੇ ਵੀ ਵਿਛੋੜੋ ਨਾ, ਵਿਸਾਰੋ ਨਾ। ਉਰ ਲਾਗੋ ਸੁਆਮੀ ਪ੍ਰਭ ਮੇਰੇ, ਪੂਰਬ ਪ੍ਰੀਤ ਗੋਬਿੰਦ ਵਿਚਾਰੋ। ਹੇ ਪ੍ਰਮਾਤਮਾ, ਮੈਨੂੰ ਆਪਣੇ ਗਲ ਦੇ ਨਾਲ ਲਗਾ ਲਵੋ ਅਤੇ ਮੇਰੀ ਪੁਰਬਲੀ ਪ੍ਰੀਤ ਨੂੰ ਕਦੇ ਵੀ ਵਿਸਾਰੋ ਨਾ। ਇਹ ਮੇਰੀ ਪ੍ਰੀਤ ਪਿਛਲੇ ਜਨਮਾਂ ਦੀ ਆਪ ਜੀ ਨਾਲ ਲੱਗੀ ਹੋਈ ਹੈ। ਰਹਾਉ। ਪਤਿਤ ਪਾਵਨ ਪ੍ਰਭ ਬਿਰਦ ਤੁਮਾਰੋ, ਹਮਰੇ ਦੋਖ ਹਿਰਦੈ ਮਤ ਧਾਰੋ। ਆਪ ਜੀ ਦਾ ਪਰਮਾਤਮਾ ਦਾ ਨਾਮ ਜਿਹੜਾ ਹੈ, ਉਹ ਮੈਲੇ ਮਨ ਨੂੰ ਪਵਿੱਤਰ ਕਰਨ ਵਾਲਾ ਹੈ, ਮੇਰੇ ਦੁੱਖ ਦੂਰ ਕਰਨ ਵਾਲਾ ਹੈ। ਇਸ ਕਰਕੇ ਮੇਰੇ ਔਗਣਾਂ ਨੂੰ ਨਾ ਚਿਤਾਰਦਿਆਂ ਹੋਇਆਂ ਆਪਣੇ ਗਲ ਦੇ ਨਾਲ ਲਗਾ ਕੇ ਰੱਖੋ। ਜੀਵਨ ਪ੍ਰਾਣ ਹਰ ਧਨ ਸੁਖ ਤੁਮ ਹੀ, ਹਉਮੈ ਪਟਲ ਕਿਰਪਾ ਕਰ ਜਾਰੋ। ਹੇ ਪ੍ਰਮਾਤਮਾ, ਤੁਸੀਂ ਮੇਰਾ ਜੀਵਨ ਹੋ, ਤੁਸੀਂ ਹੀ ਮੇਰਾ ਧਨ ਦੌਲਤ ਹੋ, ਤੁਸੀਂ ਹੀ ਮੇਰੇ ਸਾਰੇ ਸੁੱਖ ਹੋ ਤੇ ਮੇਰੀ ਹਉਮੈ ਦੀ ਕੰਧ ਨੂੰ ਆਪ ਹੀ ਤੋੜ ਦੇਣਾ। ਜਲ ਬਿਹੂਣ ਮੀਲ ਕਤ ਜੀਵਨ, ਦੁੱਧ ਬਿਨਾ ਰਹਿਣ ਕਤ ਬਾਰੋ। ਜਿਵੇਂ ਜਲ ਤੋਂ ਬਗੈਰ ਮੱਛੀ ਦਾ ਮਰਨਾ ਤੈਅ ਹੈ, ਜਿਵੇਂ ਦੁੱਧ ਤੋਂ ਬਗੈਰ ਬੱਚਾ ਨਹੀਂ ਰਹਿ ਸਕਦਾ, ਇਵੇਂ ਹੀ ਮੈਂ ਆਪ ਜੀ ਦੇ ਚਰਨਾਂ ਤੋਂ ਬਗੈਰ ਨਹੀਂ ਰਹਿ ਸਕਦਾ। ਜਨ ਨਾਨਕ ਪਿਆਸ ਚਰਨ ਕਮਲ ਕੀ, ਪੇਖ ਦਰਸ ਸੁਆਮੀ ਸੁਖ ਸਾਰੋ। ਇਵੇਂ ਹੀ ਦਾਸ ਨਾਨਕ ਦੀ ਆਪ ਜੀ ਦੇ ਚਰਨਾਂ ਦੇ ਨਾਲ ਪਿਆਸ ਲੱਗੀ ਹੋਈ ਹੈ, ਪ੍ਰੀਤ ਲੱਗੀ ਹੋਈ ਹੈ ਤੇ ਆਪਣਾ ਦਰਸ ਦੇ ਕੇ, ਦਰਸ਼ਨ ਦੇ ਕੇ ਮੇਰੇ ਜੀਵਨ ਦੇ ਸਾਰੇ ਦੁੱਖ ਦੂਰ ਕਰੋ ਅਤੇ ਮੇਰੇ ਮਨ ਨੂੰ ਸਦੀਵੀ ਸੁੱਖ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।